ਮੈਂ ਡਾਕਟਰ ਕ੍ਰਿਸ਼ਨ ਲਾਲ ਲਗਭਗ ਬੱਤੀ ਸਾਲਾਂ ਤੋਂ ਸਰਕਾਰੀ ਕਰਮਚਾਰੀਆਂ ਅਤੇ ਰਿਟਾਇਰਡ ਕਰਮਚਾਰੀਆਂ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਵਿੱਚ ਉਹਨਾਂ ਦੀਆਂ ਸਮੱਸਿਆ ਸੰਬੰਧੀ ਕੋਰਟ ਕੇਸ ਕਰਕੇ ਉਹਨਾਂ ਦੇ ਬਣਦੇ ਲਾਭ ਦਿਵਾਉਣ ਲਈ ਹਰ ਸੰਭਵ ਯਤਨ ਕਰ ਰਿਹਾ ਹਾਂ। ਇਸ ਲਈ ਮੈਨੇ ਕ੍ਰਿਸ਼ਨਾ ਗਰੁੱਪ ਨਾਮ ਦੀ ਇੱਕ ਕੰਸਲਟੈਂਸੀ ਰਜਿਸਟਰਡ ਫਰਮ ਬਣਾਈ ਹੋਈ ਹੈ। ਕੰਮ ਕਰ ਰਹੇ ਸਰਕਾਰੀ ਕਰਮਚਾਰੀ ਅਤੇ ਰਿਟਾਇਰਡ ਕਰਮਚਾਰੀ ਨੂੰ ਇੱਕ ਇੱਕ ਸੋਲਾਂ ਤੋਂ ਤੀਹ ਛੇ ਇੱਕੀ ਤੱਕ ਦਾ ਬਕਾਇਆ ਅਤੇ ਕੇਂਦਰ ਸਰਕਾਰ ਦੁਆਰਾ ਡਿਕਲੇਅਰ ਕੀਤੇ ਗਏ ਤਰਵੰਜਾ ਪਰਸੈਂਟ ਡੀ ਏ ਦੇ ਅਨੁਸਾਰ ਦੋ ਸੌ ਉਨਤਾਲੀ ਮਹੀਨੇ ਦਾ ਬਕਾਇਆ ਦਿਵਾਉਣ ਲਈ ਕੋਰਟ ਕੇਸ ਪਾ ਰਹੇ ਹਾਂ। ਇਸ ਕੋਰਟ ਕੇਸ ਵਿੱਚ ਇੱਕ ਇੱਕ ਸੋਲਾਂ ਤੋਂ ਪਹਿਲਾਂ ਰਿਟਾਇਰਡ ਕਰਮਚਾਰੀਆਂ ਨੂੰ ਚਾਰ ਲਾਭ ਹਨ। ਉਹਨਾਂ ਦੀ ਬੇਸਿਕ ਪੇ ਉੱਪਰ ਇੱਕ ਸੌ ਤੇਰਾਂ ਪਰਸੈਂਟ ਡੀ ਏ ਦੀ ਥਾਂ ਇੱਕ ਸੌ ਉੱਨੀ ਪਰਸੈਂਟ ਡੀ ਏ ਮਿਲਣ ਦੇ ਨਾਲ ਉਹਨਾਂ ਦੀ ਔਸਤਨ ਪੰਦਰਾਂ ਸੌ ਰੁਪਏ ਪੈਨਸ਼ਨ ਵਧੇਗੀ ਅਤੇ ਇਸ ਦੇ ਨਾਲ ਇੱਕ ਸੱਤ ਇੱਕੀ ਤੋਂ ਹੁਣ ਤੱਕ ਦਾ ਚਾਲੀ ਮਹੀਨੇ ਦਾ ਬਕਾਇਆ ਔਸਤਨ ਸੱਠ ਹਜ਼ਾਰ ਰੁਪਏ ਮਿਲੇਗਾ। ਇਸ ਦੇ ਨਾਲ ਉਹਨਾਂ ਨੂੰ ਇੱਕ ਇੱਕ ਸੋਲਾਂ ਤੋਂ ਤੀਹ ਛੇ ਇੱਕੀ ਤੱਕ ਦਾ ਬਕਾਇਆ ਅਤੇ ਡੀ ਏ ਦੀਆਂ ਦੋ ਸੌ ਉਨਤਾਲੀ ਮਹੀਨੇ ਦੀਆਂ ਕੇਂਦਰ ਸਰਕਾਰ ਦੁਆਰਾ ਡਿਕਲੇਅਰ ਕੀਤੇ ਤਰਵੰਜਾ ਪਰਸੈਂਟ ਡੀ ਏ ਦੇ ਅਨੁਸਾਰ ਦੋ ਸੌ ਉਨਤਾਲੀ ਮਹੀਨੇ ਦੀਆਂ ਕਿਸ਼ਤਾਂ ਦਾ ਬਕਾਇਆ ਮਿਲੇਗਾ, ਜੋ ਲਗਭਗ ਪੰਜ ਲੱਖ ਰੁਪਏ ਔਸਤਨ ਬਣਦਾ ਹੈ, ਜਿਸ ਵਿੱਚ ਦੋ ਸੌ ਉਨਤਾਲੀ ਮਹੀਨੇ ਦੀਆਂ ਡੀ ਏ ਦੀਆਂ ਕਿਸ਼ਤਾਂ ਦਾ ਬਕਾਇਆ ਇੱਕ ਲੱਖ ਪਝੱਤਰ ਹਜ਼ਾਰ ਤਿੰਨ ਸੌ ਚਾਲੀ ਰੁਪਏ ਬਣਦਾ ਹੈ। ਇਸੇ ਤਰ੍ਹਾਂ ਹੀ ਇੱਕ ਇੱਕ ਸੋਲਾਂ ਤੋਂ ਬਾਅਦ ਰਿਟਾਇਰਡ ਕਰਮਚਾਰੀਆਂ ਨੂੰ ਤਿੰਨ ਲਾਭ ਹਨ। ਇੱਕ ਇੱਕ ਸੋਲਾਂ ਤੋਂ ਤੀਹ ਛੇ ਇੱਕੀ ਤੱਕ ਦਾ ਸਾਢੇ ਪੰਜ ਸਾਲ ਦਾ ਬਕਾਇਆ ਅਤੇ ਕੇਂਦਰ ਦੁਆਰਾ ਡਿਕਲੇਅਰ ਕੀਤੇ ਤਰਵੰਜਾ ਪਰਸੈਂਟ ਡੀ ਏ ਦੇ ਅਨੁਸਾਰ ਦੋ ਸੌ ਉਨਤਾਲੀ ਮਹੀਨੇ ਦੀਆਂ ਡੀ ਏ ਦੀਆਂ ਕਿਸ਼ਤਾਂ ਦਾ ਬਕਾਇਆ ਔਸਤਨ ਪੰਜ ਲੱਖ ਰੁਪਏ ਬਣਦਾ ਹੈ, ਜਿਸ ਵਿੱਚ ਦੋ ਸੌ ਉਨਤਾਲੀ ਮਹੀਨੇ ਡੀ ਏ ਦੀਆਂ ਕਿਸ਼ਤਾਂ ਦਾ ਬਕਾਇਆ ਔਸਤਨ ਇੱਕ ਲੱਖ ਪਝੱਤਰ ਹਜ਼ਾਰ ਤਿੰਨ ਸੌ ਚਾਲੀ ਰੁਪਏ ਬਣਦਾ ਹੈ। ਉਹਨਾਂ ਨੂੰ ਇੱਕ ਇੱਕ ਸੋਲਾਂ ਤੋਂ ਵਧੀ ਹੋਈ ਛੇਵੇਂ ਪੇ ਕਮਿਸ਼ਨ ਦੇ ਅਨੁਸਾਰ ਕਮਾਈ ਛੁੱਟੀ ਦਾ ਬਕਾਇਆ ਦਿਵਾਉਣ ਲਈ ਕੋਰਟ ਕੇਸ ਪਾ ਰਹੇ ਹਾਂ। ਇਸ ਲਈ ਇੱਕ ਇੱਕ ਸੋਲਾਂ ਤੋਂ ਬਾਅਦ ਰਿਟਾਇਰਡ ਕਰਮਚਾਰੀਆਂ ਨੂੰ ਤਿੰਨ ਲਾਭ ਹਨ। ਇੱਕ ਇੱਕ ਸੋਲਾਂ ਤੋਂ ਤੀਹ ਛੇ ਇੱਕੀ ਦਾ ਬਕਾਇਆ, ਕੇਂਦਰ ਦੁਆਰਾ ਡਿਕਲੇਅਰ ਕੀਤੇ ਗਏ ਤਰਵੰਜਾ ਪਰਸੈਂਟ ਡੀਏ ਦੇ ਅਨੁਸਾਰ ਦੋ ਸੌ ਉਨਤਾਲੀ ਮਹੀਨੇ ਦਾ ਬਕਾਇਆ, ਛੇਵੇਂ ਪੇ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਵਧੀ ਹੋਈ ਕਮਾਈ ਛੁੱਟੀ ਦਾ ਬਕਾਇਆ। ਇਸੇ ਤਰ੍ਹਾਂ ਹੀ ਜੋ ਮੁਲਾਜ਼ਮ ਇਸ ਸਮੇਂ ਸਰਵਿਸ ਕਰ ਰਹੇ ਹਨ, ਉਹਨਾਂ ਨੂੰ ਦੋ ਲਾਭ ਹਨ। ਇੱਕ ਇੱਕ ਸੋਲਾਂ ਤੋਂ ਤੀਹ ਛੇ ਇੱਕੀ ਦਾ ਬਕਾਇਆ, ਕੇਂਦਰ ਦੁਆਰਾ ਡਿਕਲੇਅਰ ਕੀਤੇ ਗਏ ਤਰਵੰਜਾ ਪਰਸੈਂਟ ਡੀਏ ਦੇ ਅਨੁਸਾਰ ਦੋ ਸੌ ਉਨਤਾਲੀ ਮਹੀਨਿਆਂ ਦਾ ਬਕਾਇਆ, ਜੋ ਕਿ ਪੰਜ ਲੱਖ ਰੁਪਏ ਤੋਂ ਵੱਧ ਬਣਦਾ ਹੈ। ਇਸ ਲਈ ਕੰਮ ਕਰ ਰਹੇ ਸਰਕਾਰੀ ਕਰਮਚਾਰੀ ਅਤੇ ਰਿਟਾਇਰਡ ਕਰਮਚਾਰੀ ਛੇਵੇਂ ਪੇ ਕਮਿਸ਼ਨ ਦਾ ਬਕਾਇਆ ਲੈਣ ਲਈ ਡਾਕਟਰ ਕ੍ਰਿਸ਼ਨ ਲਾਲ ਨਾਲ ਮੋਬਾਈਲ ਨੰਬਰ ਨੱਬੇ ਚਾਰ ਸੌ ਦਸ ਤੇਰਾਂ ਅੱਠ ਸੌ ਚੌਦਾਂ ਤੋਂ ਉੱਨੀ ਸਿਕਸ ਲਾਈਨ ਉੱਪਰ ਸੰਪਰਕ ਕਰਨ। ਇਸ ਸੰਪਰਕ ਦੇ ਨਾਲ ਕੰਮ ਕਰ ਰਹੇ ਸਰਕਾਰੀ ਕਰਮਚਾਰੀਆਂ ਨੂੰ ਦੋ ਲਾਭ ਮਿਲਣਗੇ, ਇੱਕ ਇੱਕ ਸੋਲਾਂ ਤੋਂ ਤੀਹ ਛੇ ਇੱਕੀ ਦਾ ਬਕਾਇਆ ਅਤੇ ਦੋ ਸੌ ਉਨਤਾਲੀ ਮਹੀਨੇ ਦੀਆਂ ਡੀਏ ਦੀਆਂ ਕਿਸ਼ਤਾਂ ਦਾ ਬਕਾਇਆ। ਇੱਕ ਇੱਕ ਸੋਲਾਂ ਤੋਂ ਬਾਅਦ ਰਿਟਾਇਰਡ ਕਰਮਚਾਰੀਆਂ ਨੂੰ ਤਿੰਨ ਲਾਭ ਮਿਲਣਗੇ, ਇੱਕ ਇੱਕ ਸੋਲਾਂ ਤੋਂ ਤੀਹ ਛੇ ਇੱਕੀ ਦਾ ਬਕਾਇਆ ਅਤੇ ਦੋ ਸੌ ਉਨਤਾਲੀ ਮਹੀਨੇ ਡੀਏ ਦੀਆਂ ਕਿਸ਼ਤਾਂ ਦਾ ਬਕਾਇਆ, ਵਧੀ ਹੋਈ ਕਮਾਈ ਛੁੱਟੀ ਦਾ ਬਕਾਇਆ। ਇੱਕ ਇੱਕ ਸੋਲਾਂ ਤੋਂ ਪਹਿਲਾਂ ਰਿਟਾਇਰਡ ਕਰਮਚਾਰੀਆਂ ਨੂੰ ਚਾਰ ਲਾਭ ਮਿਲਣਗੇ। ਇੱਕ ਇੱਕ ਸੋਲਾਂ ਤੋਂ ਤੀਹ ਛੇ ਇੱਕੀ ਦਾ ਬਕਾਇਆ, ਦੋ ਸੌ ਉਨਤਾਲੀ ਮਹੀਨਿਆਂ ਦਾ ਬਕਾਇਆ, ਉਹਨਾਂ ਦੀ ਇੱਕ ਇੱਕ ਸੋਲਾਂ ਤੋਂ ਪਹਿਲਾਂ ਬੇਸਿਕ ਪੇ ਜੋ ਫਿਕਸ ਹੋਈ ਹੈ, ਉਸ ਉੱਪਰ ਇੱਕ ਸੌ ਤੇਰਾਂ ਪਰਸੈਂਟ ਦੀ ਥਾਂ ਤੇ ਇੱਕ ਸੌ ਉੱਨੀ ਪਰਸੈਂਟ ਡੀਏ ਨਾਲ ਬਕਾਇਆ ਅਤੇ ਇਸ ਦੇ ਨਾਲ ਹੀ ਇੱਕ ਸੱਤ ਇੱਕੀ ਤੋਂ ਹੁਣ ਤੱਕ ਦਾ ਚਾਲੀ ਮਹੀਨਿਆਂ ਦਾ ਬਕਾਇਆ ਮਿਲੇਗਾ। ਇਸ ਸੰਬੰਧੀ ਰਿਟ ਨੰਬਰ ਬਹੱਤਰ ਬਿਆਲੀ ਆਫ ਦੋ ਹਜ਼ਾਰ ਤੇਈ, ਨਰੇਸ਼ ਕੁਮਾਰ ਗੋਇਲ ਅਤੇ ਹੋਰ ਬਨਾਮ ਪੰਜਾਬ ਸਰਕਾਰ ਦਾ ਫੈਸਲਾ ਬੱਤੀ ਰਿਟਾਂ ਸਮੇਤ ਸਤਾਰਾਂ ਨੌ ਚੌਵੀ ਨੂੰ ਹੋ ਚੁੱਕਾ ਹੈ। ਇਹ ਬੱਤੀ ਰਿਟਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਅਲਾਉ ਹੋ ਚੁੱਕੇ ਹਨ। ਇਸੇ ਤਰ੍ਹਾਂ ਹੀ ਇੱਕ ਇੱਕ ਸੋਲਾਂ ਤੋਂ ਤੀਹ ਛੇ ਇੱਕੀ ਤੱਕ ਦਾ ਬਕਾਇਆ ਦੇਣ ਸੰਬੰਧੀ ਅਤੇ ਡੀਏ ਦੀਆਂ ਦੋ ਸੌ ਉਨਤਾਲੀ ਮਹੀਨੇ ਦੀਆਂ ਕਿਸ਼ਤਾਂ ਦਾ ਬਕਾਇਆ ਦੇਣ ਸੰਬੰਧੀ ਉਨਾਹਠ ਰਿਟਾਂ ਦਾ ਫੈਸਲਾ ਹੋ ਚੁੱਕਾ ਹੈ। ਇਸ ਲਈ ਸਰਕਾਰੀ ਕਰਮਚਾਰੀ ਅਤੇ ਰਿਟਾਇਰਡ ਕਰਮਚਾਰੀ ਆਪਣਾ ਬਣਦਾ ਲਾਭ ਲੈਣ ਲਈ ਡਾਕਟਰ ਕ੍ਰਿਸ਼ਨ ਲਾਲ ਨਾਲ ਸੰਪਰਕ ਕਰਨ।